ਤੁਸੀਂ ਨਾ ਕਰ ਸਾਈਨ ਦੇ ਯਾਰ, ਬਿੱਲ ਆਪਣੀ ਕਰ। 2 ਮਿੰਟ ਵਾਲਿਆ।
ਮਨਿੰਦਰ।
ਉਹ ਝੂਠ ਬੋਲ, ਲੱਕ ਬੰਨੇ ਵਾ ਦਿੰਨੇ। ਬਿੱਲ ਲਿਆ, ਬਿੱਲ ਲਿਆ, ਬਿੱਲ।
ਉਹ ਪ੍ਰਧਾਨ ਜੀ, ਮੇਰੀ ਗੱਲ ਤਾਂ ਸੁਣ ਲੈ। ਇਸ ਤੇ ਬਾਅਦ ਆਪਾਂ ਡਿਟੇਲ ਦੇਣੀ ਵੀ ਕਿਹੜੇ ਕਿਹੜੇ ਬੰਦੇ ਨੇ ਕਿੰਨੇ ਕਿੰਨੇ।
ਉਹ ਜਿਹੜੀ ਡਿਟੇਲ ਤੂੰ ਸਾਈਨ ਕਰਾ ਤੇ ਤੂੰ ਪੈਸੇ ਕਢਾ ਲਾ, ਇਸ ਨੂੰ ਬਾਅਦ ਵਿੱਚ ਦੇ ਦੀ।
ਪਹਿਲਾਂ ਇਹ ਖਾਲੀ ਕਾਗਜ਼ ਤੇ ਤੂੰ ਸਾਈਨ ਕਰਤੇ, ਜੋ ਕਰਨਾ ਕਰ।
ਲੈ
ਦੋ
ਤੂੰ ਬੈਠਾ ਰਹਿ ਤੂੰ ਉਰੇ।
ਇੱਕ ਮਿੰਟ, ਈਓ ਸਾਹਿਬ ਬੁਲਾਏ।
ਉਹ ਮਾਂ, ਉਹ ਈਓ ਉਰੇ ਆ ਜਾਏਗਾ ਯਾਰ, ਤੂੰ ਬੈਠਾ ਰਹਿ ਤੂੰ ਉਰੇ।
ਇੱਕ ਮਿੰਟ, ਈਓ ਸਾਹਿਬ ਬੁਲਾਏ।
ਉਹ ਮਾਂ, ਉਹ ਈਓ ਉਰੇ ਆ ਜਾਏਗਾ ਯਾਰ, ਤੂੰ ਬੈਠਾ ਰਹਿ ਤੂੰ ਉਰੇ।
ਇੱਕ ਮਿੰਟ, ਈਓ ਸਾਹਿਬ ਬੁਲਾਏ।
ਉਹ ਮਾਂ, ਉਹ ਈਓ ਉਰੇ ਆ ਜਾਏਗਾ ਯਾਰ, ਉਹ ਈਓ ਉਰੇ ਆ ਜਾਏਗਾ ਯਾਰ।
ਚਲੋ,
ਅਸੀਂ ਨਹੀਂ ਕਰਨਾ। ਈਓ ਉਰੇ ਆ ਜਾਏਗਾ, ਜਿਹੜੀ ਲੋੜ। ਮੰਗ ਸਾਡੀ ਇਹ ਹੈ, ਜਦ ਤੋਂ ਇਸਕੀ ਜਨਾਨੀ ਮਰੀ ਹੈ, ਸਾਡਾ ਹਾਊਸ ਦੇ ਵਿੱਚ ਫੈਸਲਾ ਹੋਇਆ ਤਾ, ਜਿਸ ਵਿੱਚ ਈਓ, ਪ੍ਰਧਾਨ, ਸਾਡਾ ਸਾਰਾ ਦਫ਼ਤਰ, ਚੌਧਰੀ ਵਿੱਚ ਸਾਰੇ ਬੈਠ ਕੇ ਫੈਸਲਾ ਹੋਇਆ ਵੀ ਇੱਕ ਤਾਂ ਜਿਹੜੀ ਹੈਗੀ ਆ, ਮਤਲਬ ਇਸ ਨੂੰ ਨੌਕਰੀ ਦਵਾਈ ਜਾਏਗੀ, ਇੱਕ ਜਦੋਂ ਤੱਕ ਮਤਲਬ ਕਿ ਨਹੀਂ ਬਣਦਾ, ਅਸੀਂ ਉਹ ਰੌਲਗੇ ਦੇ ਬਾਅਦ ਜਦੋਂ ਤੱਕ ਨਹੀਂ ਬਣਦੀ, ਇਸ ਨੂੰ ਜਿਹੜਾ ਹੈਗੀ ਇਸਕੀ ਘਰ ਵਾਲੀ ਦੀ ਤਨਖਾਹ ਮਿਲ ਜਾਏਗੀ। ਪਰ ਅਜੇ ਤੱਕ ਇਸ ਨੇ ਕੋਈ ਤਨਖਾਹ ਨਹੀਂ ਦਈ ਹੈਗੀ। ਹੁਣ ਲੜ ਝਗੜ ਕੇ ਕੱਚਾ ਚ ਵੈਸੇ ਲਵਾਇਆ, ਚੌਧਰੀ ਕਹਿੰਦਾ ਮੈਂ ਪੱਲੇ ਦੇ ਰਿਹਾ ਤਨਖਾਹ, ਕਿਉਂ ਦੇ ਰਿਹਾ ਜਾਂ ਠੇਕੇਦਾਰ ਹੈਗਾ। ਸਾਨੂੰ ਪੂਰੇ ਸਾਲ ਕੀ ਜਦ ਕੀ ਡੈਥ ਹੋਈ ਆ, ਅੱਜ ਤੱਕ ਕੀ ਤਨਖਾਹ ਠੇਕੇਦਾਰ ਦੇ ਦਵਾਵੇ, ਆਪ ਦੇ। ਅਸੀਂ ਫੇਰ ਖਹਿੜਾ ਛੱਡेंगे, ਜਿਹੜਾ ਬਕਾਇਆ ਉਹ ਦੇ, ਉਸ ਤੋਂ ਬਾਅਦ ਜਿਹੜਾ ਹਮਦਰਦੀ ਗੱਲ ਦੇਗਾ ਉਹ। ਜਦ ਖਹਿੜਾ ਛੱਡੇ, ਚਾਹੇ ਰਾਤ ਦੇ ਸਾਨੂੰ 10 ਵਜੇ, ਚਾਹੇ ਸਵੇਰ ਹੋ ਜਾਏ, ਸਾਨੂੰ ਜਦ ਤੱਕ ਨਹੀਂ ਛੱਡेंगे। और इसका नाम चौधरी ने पवाना है, इसकी तनख्वाह अगली ਅਸੀਂ इसके ਤੋਂ लेंगे।
नहीं, नहीं, इसकी हाँ, 105 ਬੰਦੇ ਕਿਆ ਵੀ ਕਰੀ ਹੈ।
105 ਬੰਦੇ में लेंगे। ਤਨਖਾਹ ਜਿਹੜੀ इसको 5 ਸਾਲ ਕੀ ਤਨਖਾਹ ਨਹੀਂ ਦਿੰਦਾ, ਅਸੀਂ ਬਾਹਰ ਨਹੀਂ ਨਿਕਲਣ ਦਿੰਦੇ। ਸਾਨੂੰ ਨਹੀਂ ਜੀ ਸਾਲ ਬਾਅਦ ਇੱਕ ਬੰਦੇ ਮੇਰੇ ਆਇਆ ਹੈ ਬੰਦਾ ਠੇਕੇਦਾਰ, ਅਸੀਂ 20 ਵਾਰੀ ਕਹਿ ਗਏ, ਨਾ ਤਾਂ ਇਹ ਹਮਦਰਦੀ ਕਰਨ ਆਇਆ ਭੋਗ ਤੇ, ਨਾ ਹੀ ਉੱਤੇ ਆਇਆ ਡੈਥ ਤੇ। ਮੈਂ ਝੂਠ ਜਿਹਾ ਨਹੀਂ ਬੋਲਦਾ, ਮੈਨੂੰ ਬੜੀ ਗੰਦੀ ਆਦਤ ਆ।
ਮੈਂ ਤੁਹਾਨੂੰ ਕੀ ਕਿਹਾ?
ਮੈਂ ਝੂਠ ਨਹੀਂ ਬੋਲਦਾ, ਮੈਂ ਕਿਹਾ ਮੈਂ ਚਾਰ ਬੰਦਿਆਂ ਨੂੰ ਕਿਹਾ ਝੂਠ ਬੋਲਾਂਗਾ? ਤੈਨੂੰ ਤਾਂ ਜੁੱਤੀਆਂ ਖਾਣੇ ਦੀ ਆਦਤ ਆ, ਝੂਠ ਬੋਲਣ ਦੀ ਆਦਤ, ਤੈਨੂੰ ਤਾਂ ਜੁੱਤੀਆਂ ਖਾਣੇ ਦੀ ਆਦਤ ਆ, ਝੂਠ ਬੋਲਣ ਦੀ ਆਦਤ ਆ, ਤੈਨੂੰ ਤਾਂ ਜੁੱਤੀਆਂ ਖਾਣੇ ਦੀ ਆਦਤ ਆ, ਝੂਠ ਬੋਲਣ ਦੀ ਆਦਤ ਆ। ਤੁਸੀਂ ਦੋਸ਼ੀ ਹੋ ਦੋਨੋਂ। ਐਂ ਤਾਂ ਮੈਂ ਥਾਣੇ ਵਿੱਚ ਜਾਵਾਂਗਾ ਜੀ, ਸਾਰੀ ਲੇਬਰ ਬੁਲਾ ਕੇ ਕੂੜੇ ਦੀ ਟਰਾਲੀ ਭਰ ਕੇ ਵੀ ਇਹਨਾਂ ਨੂੰ ਦੋਨਾਂ ਨੂੰ ਗ੍ਰਿਫਤਾਰ ਕਰੋ। ਜਿਹੜੀ ਜਨਾਨੀ ਮਰੀ ਹੈ, ਤੁਹਾਡੇ ਕਰਕੇ ਮਰੀ ਹੈ। ਤੈਂ ਲਾਈ ਤੀ ਡਿਊਟੀ ਉਸਕੀ, ਉਹ ਇਸ ਕਰਕੇ ਮਰੀ ਹੈ। ਤੈਂ ਇਸਕੇ ਕਹਿਣੇ ਤੇ ਲਾਈ ਹੈ, ਨਹੀਂ ਲਾਈ, ਤੇਰਾ ਇਹ ਬੈਠਾ ਠੇਕੇਦਾਰ। ਇਹ ਤੁਸੀਂ ਕੀ ਕਰ ਰਹੇ ਹੋ, ਮੈਨੂੰ ਨਹੀਂ ਪਤਾ। ਚੌਧਰੀ, ਦੋ ਗੱਲਾਂ ਦੋਗਲੀ ਮੇਰੇ ਗੱਲ ਕਰੀ ਨਾ, ਮੈਂ ਤੈਨੂੰ ਪਹਿਲਾਂ ਦੱਸ ਰਿਹਾ।
ਮੇਰੀ ਗੱਲ ਕਾਹਦੀ?
ਕੋਈ ਫੁੱਦੂ ਗੱਲ ਨਾ ਕਰੀ ਮੇਰੇ ਗੱਲ। ਕੋਈ ਵੀ ਫੁੱਦੂ ਗੱਲ ਨਾ ਕਰੀ, ਝੂਠ ਬੋਲਣ ਵਾਲੀ। ਤੂੰ ਭੈਣ ਚੋਦ ਪਰਸੋਂ ਮੈਨੂੰ ਕੱਲ੍ਹ ਝੂਠ ਬੋਲ ਗਿਆ, ਕਦੀ ਕਹਿੰਦਾ ਉੱਥੇ ਆ ਜਾ, ਉੱਥੇ ਚਲੇ ਜਾ, ਉੱਥੇ ਚਲੇ ਜਾ।
ਮੈਂ ਇਹਨੂੰ ਕਿਹਾ 12 ਵਜੇ ਆ ਕੇ ਪੈਸੇ ਲੈ ਜੀਂ, ਮੈਂ ਤੈਨੂੰ ਕਿਹਾ ਨਾ ਚੱਲੀ। ਮੈਂ ਕਿਹਾ ਮੇਰੇ ਕੋਲ
ਤੂੰ ਭੈਣ ਚੋਦ ਝੂਠ ਬੋਲਣ ਲੱਗਾ, ਤੈਨੂੰ ਠੇਕਾ ਲਿਆ ਵਾ।
ਇਕੱਠੇ ਲੈ ਜੀਂ। ਕਿਹਾ ਨਹੀਂ?
ਸਾਲਾ ਸ਼ਰਮ ਨਹੀਂ ਆਉਂਦੀ, ਤੂੰ ਬਾਹਰ ਬੈਠ, ਮੈਂ ਤੈਨੂੰ ਕਿਹਾ, ਮੈਂ ਇਸ ਨੂੰ ਕਿਹਾ, ਮੈਂ ਦੋਹਤੇ ਪੋਤੇ ਵਾਲਾ ਬੰਦਾ, ਮੇਰੇ ਤੇ ਝੂਠ ਨਾ ਬੁਲਵਾ, ਮੈਂ ਬੰਦਾ ਐਸਾ ਨਹੀਂ ਹੈਗਾ।
ਦੇਖ ਚੌਧਰੀ, ਮੇਰੀ ਸੁਣ ਬਾਤ, ਮੈਂ ਹੁਣ ਤੁਹਾਨੂੰ ਦੋਨਾਂ ਨੂੰ ਜਾਣ ਦਿਆਂਗਾ। ਹੁਣੇ 2 ਮਿੰਟ ਮੈਂ ਸਾਰਾ ਕੰਮ ਕਰਕੇ ਦੇਂਗੇ। ਇਹ ਪਕੜ, ਸਾਈਨ ਕਰਕੇ ਦੇ ਇਹਨਾਂ ਨੂੰ ਪੇਮੈਂਟ ਦਾ। ਤੇ ਦੂਜਾ ਨੰਬਰ ਜਿਹੜਾ ਇਸਕੇ ਗੱਲ ਹੈਗਾ, ਇਨਸਾਫ ਦੇਗਾ ਠੀਕ ਹੈ, ਡੰਡਾ ਚੱਕ ਤੂੰ ਵੀ ਇੱਕ। ਇਹਨਾਂ ਦੋਨਾਂ ਦੀ ਭੈਣ ਤੇਰੀ ਜਨਾਨੀ ਇਹਨਾਂ ਨੇ ਹੀ ਮਾਰੀ ਭੈਣ ਦੇ ਤੇ ਇਸਕੇ ਕਹਿੰਦੇ ਲੈ ਪਕੜ ਲੈ ਇੱਕ, ਤੇ ਦੋਨਾਂ ਨੂੰ ਜਾਣ ਨਹੀਂ ਦੇਣਾ।
ਲੈ ਵੀ
ਥੋੜਾ ਇਹਨਾਂ ਖੜਾ ਕਾ ਉਹ ਉਰੀ ਕਟਾਈ ਕਰ ਦੇਣਾ।
ਹਾਂ ਬਸ ਠੀਕ ਹੈ, ਫਿਰ ਹੁਣ ਪਰਸਨਲ ਚੱਲੇਗਾ ਕੰਮ ਹੁਣ।
ਤੂੰ ਚੱਲ ਚੌਧਰੀ ਅੱਜ ਦੇਖ ਭੈਣ ਜੀ, ਮੈਂ ਵੀ ਹੰਸਰਾਜ ਵਾਲਮੀਕੀ ਦਾ ਨਾਮ ਆ। ਜੇ ਤੁਹਾਡੀ ਅੱਜ ਗਾਂ ਨਾ ਕੁੱਟੀ ਨਾ ਦੋਨੇ ਗੇਰ ਕਬਰੇ ਕਾਲਾ ਮੂੰਹ ਕਰਕੇ ਤਾਂ ਕਹੀ ਇਹ ਤਾਂ ਕਹੀ ਨਾ ਅੰਨੇ ਭੈਣ ਜੋ ਜਨਾਨੀ ਤੱਲੇ ਮਾਰੀ ਇਸਕੀ ਲਾ ਕੇ, ਸਮਝ ਗਏ ਨਾ? ਇਹ ਠੇਕੇਦਾਰ ਬੈਠਾ ਜਿਹੜੇ ਤੂੰ ਪੈਸੇ ਖਾ ਰਿਹਾ ਲੈ ਲੈ ਕੇ।
ਮੈਂ ਕੋਈ ਪੈਸੇ ਲੈ ਤੱਕ ਮੈਂ ਕੋਈ ਪੈਸੇ ਲੈ ਕਦੇ ਵੀ ਅੱਜ ਤੱਕ।
ਇਹ ਪੁੱਛ ਮੈਨੂੰ ਕਿਆ ਪਤਾ, ਤੈਨੂੰ ਪਤਾ ਹੋਣਾ ਤੂੰ ਪੈਸੇ ਖਾ ਰਿਹਾ ਇਸਕੇ ਲੈ ਲੇਗਾ।
ਹਾਂ, ਕੋਈ ਨਹੀਂ ਪੈਸੇ ਲੈਂਦਾ।
ਅਗਲਾ तो ਭੈਣ ਚੋ ਘਰ ਤੇ ਬੇਘਰ ਹੋ ਗਏ, ਬੱਚੇ ਅਨਾਥ ਹੋ ਗਏ ਇਸਕੇ, ਸਕੂਲ ਮੇਂ ਭੈਣ ਚੋ ਪੈਸੇ ਨਹੀਂ ਆਗੇ ਇਸ ਭਰਨੇ ਵਾਸਤੇ। क्यों इसके क्या ਭੈਣ ਚੋ ਲਾਂਡ ਫਟ ਰਹੀ ਹੈ?
ਨਹੀਂ ਨਹੀਂ, ਇਹਨਾਂ ਨੇ ਥੋੜਾ ਕਰਾਇਆ
ਇਹ तो ਲੱਖ ਰੁਪਇਆ ਖਾ ਗਏ ਤੇਰੇ ਸਿਰ ਪਰ तो ਸਾਰਾ ਦੋਨੇ ਦਾ ਕੰਮ ਆ। ਇਹ ਲੁੱਟ ਰਹੇ ਤੁਸੀਂ ਭੈਣ ਚੋ ਕਮੇਟੀ ਨੂੰ, ਲੁੱਟ ਰਹੇ ਤੁਸੀਂ ਭੈਣ ਚੋ ਕਮੇਟੀ ਨੂੰ, ਲੁੱਟ ਰਹੇ ਤੁਸੀਂ ਭੈਣ ਚੋ ਕਮੇਟੀ ਨੂੰ।
ਬੀਤੇ ਦਿਨ ਰਾਜਪੁਰਾ ਦੇ ਨਗਰ ਕੌਂਸਲ ਦੇ ਵਿੱਚ ਮਾਹੌਲ ਉਸ ਸਮੇਂ ਗਰਮਾ ਗਿਆ, ਜਦੋਂ ਸਫਾਈ ਸੇਵਕ ਯੂਨੀਅਨ ਪੰਜਾਬ ਦੇ ਪ੍ਰਧਾਨ ਹੰਸਰਾਜ ਬਨਵਾੜੀ ਵੱਲੋਂ ਆਪਣੀ ਇੱਕ ਅਹਿਮ ਮੰਗ ਮ੍ਰਿਤਕ ਸੁਨੀਤਾ ਰਾਣੀ ਸਫਾਈ ਸੇਵਕ ਨੂੰ ਇਨਸਾਫ ਦਿਵਾਉਣ ਦੇ ਲਈ ਆਪਣੇ ਹੱਥਾਂ ਦੇ ਵਿੱਚ ਡੰਡਾ ਚੁੱਕ ਕੇ ਨਗਰ ਕੌਂਸਲ ਦੇ ਸੈਨੇਟਰੀ ਇੰਸਪੈਕਟਰ ਵਿਕਾਸ ਚੌਧਰੀ ਤੇ ਪ੍ਰਾਈਵੇਟ ਠੇਕੇਦਾਰ ਅਸ਼ਵਨੀ ਕੁਮਾਰ ਨੂੰ ਉਹਨਾਂ ਦੇ ਹੀ ਦਫ਼ਤਰ ਦੇ ਵਿੱਚ ਬੰਧਕ ਬਣਾ ਲਿਆ ਗਿਆ ਅਤੇ ਮੰਗ ਕੀਤੀ ਗਈ ਕਿ ਜੇਕਰ ਮ੍ਰਿਤਕ ਸਫਾਈ ਸੇਵਕ ਸੁਨੀਤਾ ਰਾਣੀ ਨੂੰ ਇਨਸਾਫ ਨਾ ਮਿਲਿਆ ਤਾਂ ਅੱਜ ਇਸ ਡੰਡੇ ਨਾਲ ਇਨਸਾਫ ਲਿਆ ਜਾਵੇਗਾ। ਤੁਹਾਨੂੰ ਦੱਸ ਦਈਏ ਕਿ ਬੀਤੇ ਲਗਭਗ 1 ਸਾਲ ਪਹਿਲਾਂ ਪਟਿਆਲਾ ਰੋਡ ਤੇ ਬਣੀ ਗੁਰੂ ਨਾਨਕ ਇੰਡਸਟਰੀ ਦੇ ਸਾਹਮਣੇ ਨਗਰ ਕੌਂਸਲ ਦੇ 105 ਸਫਾਈ ਸੇਵਕਾਂ ਦੇ ਵਿੱਚ ਤੈਨਾਤ ਸੁਨੀਤਾ ਰਾਣੀ ਆਪਣੇ ਸਾਥੀਆਂ ਦੇ ਨਾਲ ਉਕਤ ਜਗ੍ਹਾ ਦੀ ਸਫਾਈ ਦੇ ਵਿੱਚ ਲੱਗੀ ਹੋਈ ਸੀ ਕਿ ਪਟਿਆਲਾ ਸਾਈਡ ਤੋਂ ਆਉਂਦੀ ਬੇਕਾਬੂ ਸਕੋਰਪੀਓ ਗੱਡੀ ਨੇ ਉਕਤ ਸਫਾਈ ਸੇਵਕਾਂ ਨੂੰ ਜ਼ੋਰ ਦੀ ਟੱਕਰ ਮਾਰ ਦਿੱਤੀ, ਜਿਸ ਦੇ ਵਿੱਚ ਸਫਾਈ ਸੇਵਕ ਸੁਨੀਤਾ ਰਾਣੀ ਦੀ ਇਸ ਹਾਦਸੇ ਦੇ ਵਿੱਚ ਮੌਤ ਹੋਈ ਸੀ, ਜਦਕਿ ਹੋਰ ਸਫਾਈ ਸੇਵਕ ਬੁਰੀ ਤਰੀਕੇ ਦੇ ਨਾਲ ਜ਼ਖਮੀ ਹੋਏ ਸੀ, ਜਿਨ੍ਹਾਂ ਨੂੰ ਇਨਸਾਫ ਦਿਵਾਉਣ ਦੇ ਲਈ ਸਫਾਈ ਸੇਵਕ ਯੂਨੀਅਨ ਪੰਜਾਬ ਦੇ ਪ੍ਰਧਾਨ ਹੰਸਰਾਜ ਬਨਵਾੜੀ ਵੱਲੋਂ ਜ਼ੋਰ-ਸ਼ੋਰ ਦੇ ਨਾਲ ਆਵਾਜ਼ ਵੀ ਚੁੱਕੀ ਗਈ ਸੀ। ਅਤੇ ਉਸ ਸਮੇਂ ਮ੍ਰਿਤਕ ਸੁਨੀਤਾ ਰਾਣੀ ਦੇ ਪਰਿਵਾਰ ਨੂੰ 1 ਲੱਖ ਅਤੇ ਜ਼ਖਮੀ ਦੋ ਵਿਅਕਤੀਆਂ ਨੂੰ 50,000 ਰੁਪਏ ਦੀ ਮਦਦ ਨਗਰ ਕੌਂਸਲ ਦੇ ਸਟਾਫ ਅਤੇ ਮੁਲਾਜ਼ਮਾਂ ਵੱਲੋਂ ਇਕੱਠੀ ਕਰਕੇ ਦਿੱਤੀ ਗਈ ਸੀ।
ਮਗਰ ਸਫਾਈ ਸੇਵਕ ਯੂਨੀਅਨ ਇਸ ਗੱਲ ਤੋਂ ਨਾਰਾਜ਼ ਹੋ ਕੇ ਨਗਰ ਕੌਂਸਲ ਦੇ ਵਿੱਚ ਵੀ ਹੰਗਾਮਾ ਕਰ ਰਹੇ ਸੀ ਕਿ ਜਿਸ ਠੇਕੇਦਾਰ ਅਸ਼ਵਨੀ ਕੁਮਾਰ ਨੇ ਸੁਨੀਤਾ ਰਾਣੀ ਨੂੰ ਨੌਕਰੀ ਤੇ ਰੱਖਿਆ ਹੋਇਆ ਸੀ, ਜਿਹੜੇ ਸੈਨੇਟਰੀ ਇੰਸਪੈਕਟਰ ਵਿਕਾਸ ਚੌਧਰੀ ਨੇ ਸੁਨੀਤਾ ਰਾਣੀ ਤੇ ਹੋਰ ਸਟਾਫ ਨੂੰ ਸਫਾਈ ਵਾਸਤੇ ਬਿਨਾਂ ਕਿਸੇ ਸੇਫਟੀ ਸੁਵਿਧਾਵਾਂ ਦੇ ਜੀਟੀ ਰੋਡ ਪਟਿਆਲਾ ਰੋਡ ਤੇ ਲਗਾਇਆ ਹੋਇਆ ਸੀ। ਇੱਕ ਸਾਲ ਬੀਤ ਜਾਣ ਤੋਂ ਬਾਅਦ ਵੀ ਠੇਕੇਦਾਰ ਅਸ਼ਵਨੀ ਕੁਮਾਰ ਨੇ ਸੁਨੀਤਾ ਰਾਣੀ ਦੇ ਪਰਿਵਾਰ ਦੀ ਕੋਈ ਸੁਧ ਨਹੀਂ ਲਈ ਹੈ, ਨਾ ਹੀ ਸੰਸਕਾਰ ਤੇ ਤੇ ਨਾ ਹੀ ਉਸ ਦੇ ਭੋਗ ਤੇ ਹਾਜ਼ਰ ਹੋਏ ਸਨ। ਇਸੀ ਨਾਰਾਜ਼ਗੀ ਨੂੰ ਲੈ ਕੇ ਅੱਜ ਸਫਾਈ ਸੇਵਕ ਯੂਨੀਅਨ ਪੰਜਾਬ ਦੇ ਪ੍ਰਧਾਨ ਹੰਸਰਾਜ ਬਨਵਾੜੀ ਨੇ ਆਪਣੇ ਸਾਥੀਆਂ ਦੇ ਨਾਲ ਸੈਨੇਟਰੀ ਇੰਸਪੈਕਟਰ ਵਿਕਾਸ ਚੌਧਰੀ ਅਤੇ ਠੇਕੇਦਾਰ ਅਸ਼ਵਨੀ ਕੁਮਾਰ ਨੂੰ ਉਹਨਾਂ ਦੇ ਹੀ ਦਫ਼ਤਰ ਦੇ ਵਿੱਚ ਬੰਧਕ ਬਣਾ ਲਿਆ ਸੀ। ਆਓ ਤੁਹਾਨੂੰ ਦਿਖਾਉਂਦੇ ਹਾਂ ਪਹਿਲਾਂ ਉਹ ਵੀਡੀਓ, ਜਿਸ ਦੇ ਵਿੱਚ ਹੰਸਰਾਜ ਬਨਵਾੜੀ ਵੱਲੋਂ ਦੋਨਾਂ ਨੂੰ ਹੀ ਉਹਨਾਂ ਦੇ ਦਫ਼ਤਰ ਦੇ ਵਿੱਚ ਕਿਵੇਂ ਬੰਧਕ ਬਣਾ ਕੇ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ। ਆਓ ਤੁਹਾਨੂੰ ਦਿਖਾਉਂਦੇ ਹਾਂ ਉਹ ਵੀਡੀਓ, ਕੀ ਕਹਿਣਾ ਹੈ ਹੰਸਰਾਜ ਬਨਵਾੜੀ ਦਾ।
ਮੈਂ ਕਿਹਾ ਚੌਧਰੀ, ਮੇਰੀ ਸੁਣ ਬਾਤ, ਮੈਂ ਹੁਣ ਤੁਹਾਨੂੰ ਦੋਨਾਂ ਨੂੰ ਜਾਣ ਦਿਆਂਗਾ। ਹੁਣੇ 2 ਮਿੰਟ ਮੈਂ ਸਾਰਾ ਕੰਮ ਕਰਕੇ ਦੇਂਗੇ। ਇਹ ਪਕੜ, ਸਾਈਨ ਕਰਕੇ ਦੇ ਇਹਨਾਂ ਨੂੰ ਪੇਮੈਂਟ ਦਾ। ਤੇ ਦੂਜਾ ਨੰਬਰ ਜਿਹੜਾ ਇਸਕੇ ਗੱਲ ਹੈਗਾ, ਇਨਸਾਫ ਦੇਗਾ ਨਹੀਂ ਤਾਂ ਡੰਡਾ ਚੱਕ ਤੂੰ ਵੀ ਇਹਨਾਂ ਦੋਨਾਂ ਦੀ ਭੈਣ ਤੇ ਜਨਾਨੀ ਇਹਨਾਂ ਨੇ ਮਾਰੀ ਭੈਣ। ਤੇ ਇਸਕੇ ਕਹਿੰਦੇ ਲੈ ਪਕੜ ਲੈ ਤੇ ਦੋਨਾਂ ਨੂੰ ਜਾਣ ਨਹੀਂ ਦੇਣਾ। ਥੋੜਾ ਜਿਹਾ ਖੜਾ ਕਾ ਉਹ ਉਰੀ ਕਟਾਈ ਕਰ।
ਬਸ ਠੀਕ ਆ, ਹੁਣ ਪਰਸਨਲ ਚੱਲੇਗਾ ਕੰਮ ਹੁਣ।
ਦੇਖ ਭੈਣ ਜੀ, ਮੈਂ ਵੀ ਹੰਸਰਾਜ ਵਾਲਮੀਕੀ ਦਾ ਨਾਮ ਆ। ਜੇ ਤੁਹਾਡੀ ਅੱਜ ਗਾਂ ਨਾ ਕੁੱਟੀ ਨਾ ਦੋਨੇ ਗੇਰ ਕਬਰੇ ਕਾਲਾ ਮੂੰਹ ਕਰਕੇ ਤਾਂ ਕਹੀ, ਨਹੀਂ ਤਾਂ ਕਹੀ ਨਾ। ਅੰਨੇ ਭੈਣ ਜੋ ਜਨਾਨੀ ਤੰਨੇ ਮਾਰੀ ਇਸਕੀ ਲਾ ਕੇ, ਸਮਝ ਗਏ ਨਾ? ਇਹ ਠੇਕੇਦਾਰ ਬੈਠਾ ਜਿਹੜਾ ਤੂੰ ਪੈਸੇ ਖਾ ਰਿਹਾ ਲੈ ਲੈ ਕੇ।
ਮੈਂ ਕੋਈ ਪੈਸੇ ਲੈ
ਇਹ ਪੁੱਛ, ਮੈਨੂੰ ਕਿਆ ਪਤਾ, ਤੈਨੂੰ ਪਤਾ ਹੋਣਾ। ਤੂੰ ਪੈਸੇ ਖਾ ਰਿਹਾ ਇਸਕੇ?
ਕੋਈ ਨਹੀਂ ਪੈਸੇ
ਲੈ ਲੇਗਾ। ਅਗਲਾ ਤੂੰ ਭੈਣ ਚੋ ਘਰ ਤੇ ਬੇਘਰ ਹੋ ਗਿਆ, ਬੱਚੇ ਅਨਾਥ ਹੋ ਗਏ ਇਸਕੇ। ਸਕੂਲ ਮੈਂ ਭੈਣ ਚੋ ਪੈਸੇ ਨਹੀਂ ਹੈਗੇ ਭਰਨੇ ਵਾਸਤੇ। ਉਹ ਬੰਧਕ ਇਸ ਕਰਕੇ ਬਣਾਇਆ ਵੀ ਤੂੰ ਇੱਕ ਸਾਲ ਦੇ ਵਿੱਚ ਤੈਨੂੰ ਤਰਸ ਨਹੀਂ ਆਇਆ ਵੀ ਉਹਦੀ ਜਿਹੜਾ ਪਰਿਵਾਰ ਆ, ਉਹ ਉਸਕੀ ਜਿਹੜੀ ਘਰ ਵਾਲੀ ਗੁਜ਼ਰ ਚੁੱਕੀ, ਉਸਕੇ ਬੱਚੇ ਅਨਾਥ ਹੋ ਗਏ, ਉਸਕੇ ਬੱਚੇ ਨੇ ਸਕੂਲ ਵੀ ਜਾਣਾ ਹੈ, ਰੋਟੀ ਪਾਣੀ ਵੀ ਖਾਣਾ, ਵੀ ਅਸੀਂ ਉਸਕੇ ਤਰਸ ਕੇ ਆਧਾਰ ਤੇ ਉਸ ਕੋਲ ਜਾ ਕੇ ਆਈਏ, ਉਸਨੂੰ ਹਮਦਰਦੀ ਦਿਖਾਈਏ। ਇਸ ਕਰਕੇ ਸਾਨੂੰ ਜਿਹੜਾ ਰੋਸਾ ਸੀਗਾ ਉਹ ਸਾਨੇ ਕੱਢਿਆ ਸੀਗਾ। ਉਸਕੇ ਨਾਲ ਨਾਰਾਜ਼ਗੀ ਇਹ ਹੈ, ਉਸਨੇ ਅੱਜ ਤੱਕ ਸਾਨੂੰ ਠੇਕੇਦਾਰ ਨੇ ਨਹੀਂ ਮਿਲਾਇਆ। ਠੇਕੇਦਾਰ ਨਾਲ ਕਹਿ ਰਿਹਾ ਗੱਲ ਹੋ ਗਈ, ਹੋ ਗਈ। ਅੱਜ ਈਓ ਵੀ ਬੈਠਿਆ ਦਫ਼ਤਰ, ਜਾ ਕੇ ਪੁੱਛ ਸਕਦੇ ਆ। ਈਓ ਨੂੰ ਵੀ ਕਹਿੰਦਾ ਰਿਹਾ ਮੇਰੀ ਠੇਕੇਦਾਰ ਗੱਲ ਗੱਲ ਹੋ ਗਈ। ਠੇਕੇਦਾਰ ਕਿਆ ਗੱਲ ਹੋਈ ਆ? ਪੈਸਿਆਂ ਦੀ ਗੱਲ ਹੋਈ ਆ, ਨੌਕਰੀ ਦਿਵਾਉਣ ਦੀ ਗੱਲ ਹੋਈ ਆ, 10 ਲੱਖ ਦੀ ਗੱਲ ਹੋਈ ਆ, 2 ਲੱਖ ਦੀ ਗੱਲ ਹੋਈ ਆ, 5 ਲੱਖ ਦੀ ਗੱਲ, ਕਿਆ ਗੱਲ ਹੋਈ ਸਾਨੂੰ ਪਤਾ ਹੀ ਨਹੀਂ। ਇਸ ਕਰਕੇ ਸਾਡਾ ਰੋਸਾ ਸੀਗਾ ਵੀ ਤੇਰੀ ਕਿਆ ਗੱਲ ਹੋਈ ਸਾਨੂੰ ਦੱਸ, ਸਾਨੂੰ ਕੋਈ ਗੱਲ ਨਹੀਂ ਦੱਸੀ ਚੌਧਰੀ ਸਾਹਿਬ। ਕੱਲ੍ਹ ਛੱਡਿਆ ਜਿਹੜਾ ਚੌਧਰੀ ਨੇ ਇਹ ਜਿਹੜਾ ਹੈਗਾ ਆਪਣੇ ਉੱਪਰ ਲਿਆ ਵੀ ਇਸ 2-4 ਦਿਨਾਂ 'ਚ ਜਿਹੜਾ 1 ਲੱਖ ਰੁਪਈਆ ਹੈਗਾ ਆ, ਉਹ ਤੁਹਾਨੂੰ ਜਿਹੜਾ ਹੈਗਾ ਅਸੀਂ ਇਸ ਨੂੰ ਜਿਹੜਾ 1 ਸਾਲ ਦਾ ਜਿਹੜਾ ਹੈਗਾ ਇਸਕਾ ਉਹ ਦਵਾਵਾਂਗੇ ਨੌਕਰੀ ਦਾ। ਤੇ ਪਲੱਸ ਜਿਹੜੀ ਮਤਲਬ ਇਸਕੀ ਜਿਹੜੀ ਨੌਕਰੀ ਆ ਸੀ, ਜਿਹੜੀ ਇਸਕੀ ਘਰ ਵਾਲੀ ਦੀ ਸੀਗੀ, ਉਹ ਅਸੀਂ ਇਸ ਹਫਤੇ, ਇਸ ਮਹੀਨੇ ਤੋਂ ਪਹਿਲੀ ਤੋਂ ਚੜ੍ਹਾਉਣ ਜਾ ਰਹੇ ਹਾਂ ਕੱਚੇ ਦਾ, ਕੱਚਿਆਂ 'ਚੋਂ।
ਮੈਂ ਚਲੋ ਠੀਕ ਹੈ, ਤੇ ਜਿਹੜਾ ਬਕਾਇਆ ਆ ਕੱਚੇ ਬੰਦੇ ਦਾ, ਉਹ ਦੱਸੋ ਠੇਕੇਦਾਰ ਵੀ ਤੂੰ ਕਦ ਪਾ ਰਿਹਾ? ਉਹ ਕਹਿ ਰਹੇ ਵੀ ਚੌਧਰੀ ਸਾਈਨ ਕਰ ਦੇ, ਅਸੀਂ ਅੱਜ ਇਹ ਪੈਸੇ ਪਾ ਦਾਂਗੇ। ਚੌਧਰੀ ਸਾਹਿਬ ਕਹਿ ਰਹੇ ਵੀ ਮੈਂ ਥੋੜ੍ਹਾ ਜਿਹਾ ਉਹ ਲਾਣਾ ਹੈ ਵੀ ਜਿਹੜੇ ਕਿਹੜੇ ਕਿਹੜੇ ਸੰਨ 'ਚ ਕਿਹੜੇ ਕਿਹੜੇ ਬੰਦੇ ਲੱਗੇ ਸੀ ਕੱਚੇ ਮੁਲਾਜ਼ਮ, ਉਹਨਾਂ ਦੇ ਅਸੀਂ ਬਾਇਓਡਾਟਾ ਬਣਾ ਲਈਏ, ਜੋ ਜੋ ਪੈਸਾ ਬਣੇਗਾ, ਕਿਸੇ ਦਾ 6 ਮਹੀਨੇ ਦਾ, ਕਿਸੇ ਸਾਲ ਦਾ, ਕਿਸੇ ਦਾ 2 ਸਾਲ ਦਾ, ਕਿਸੇ ਦਾ 1.5 ਸਾਲ ਦਾ, ਕਿਸੇ ਦਾ 6 ਮਹੀਨੇ ਦਾ, ਉਹ ਅਸੀਂ ਦੇ ਦਾਂਗੇ। ਫਿਰ ਉਹ ਜੋ ਪੈਸਾ ਬਣੇਗਾ ਠੇਕੇਦਾਰ ਕਰ। ਦੇਖੋ ਜੀ, ਮੈਂ ਤਾਂ ਇੱਕ ਬੇਨਤੀ ਕਰਾਂਗਾ ਜ਼ਰੂਰ, ਜਿਹੜੇ ਵੀ ਲੀਡਰ ਸਾਹਿਬਾਨ ਮੇਰੇ ਉਰੇ ਉਹ ਹੈਗੇ ਆ ਕਮੇਟੀ ਦੇ ਵਿੱਚ, ਜੋ ਵੀ ਪ੍ਰਧਾਨ ਬਣੇ ਹੋਏ ਆ, ਮੈਂ ਫੇਰ ਪਿੱਛੇ ਨਹੀਂ ਹਟਦਾ, ਕਿਉਂਕਿ ਮੇਰੇ ਸਮਾਜ ਦੇ ਬੰਦੇ ਆ ਉਹ ਵੀ ਮੇਰੇ, ਉਹ ਵੀ ਰਾਖੀ ਕਰ ਰਹੇ ਆ। ਅਸੀਂ ਉਹਨਾਂ ਦਾ ਵੀ ਧੰਨਵਾਦ ਕਰਾਂਗੇ ਵੀ ਉਹ ਵੀ ਗੈਲ ਚੱਲ ਕੇ ਇਸ ਲੜਾਈ ਦੇ ਵਿੱਚ ਸ਼ਾਮਲ ਹੋਵੇ। ਉਹ ਜਿਹੜੀ ਭੈਣ ਸਾਡੀ ਗੁਜ਼ਰੀ ਆ, ਕੁੜੀ ਸਾਡੀ ਸਮਾਜ ਗੁਜ਼ਰੀ ਆ, ਉਸ ਨੂੰ ਇਨਸਾਫ ਦਿਵਾਉਣ ਵਾਸਤੇ ਚਾਹੇ ਸਾਨੂੰ ਪੂਰੀ ਹੜਤਾਲ ਕਰਨੀ ਪਵੇ, 10 ਦਿਨਾਂ ਦੀ ਕਰਨੀ ਪਵੇ, 20 ਦਿਨਾਂ ਦੀ ਕਰਨੀ ਪਵੇ, ਟਰਾਲੀਆਂ ਭਰ ਕੇ ਚਾਹੇ ਠੇਕੇਦਾਰ ਕੇ ਘਰ ਕੋਲ ਲੈ ਕੇ ਜਾਣੇ ਪਵੇ, ਚਾਹੇ ਚੌਧਰੀ ਦੇ ਘਰ ਲੈ ਕੇ ਜਾਣੇ ਪਵੇ, ਚਾਹੇ ਈਓ ਨੂੰ ਬੰਦ ਕਰਨਾ ਪਵੇ, ਮਤਲਬ ਕਿ ਅਸੀਂ ਪ੍ਰਸ਼ਾਸਨ ਨੂੰ ਤੰਗ ਕਰ ਦੇਣਾ ਵੀ ਜਦ ਤੱਕ ਸਾਡੇ ਗੈਲ ਇਨਸਾਫ ਨਹੀਂ ਹੁੰਦਾ। ਅਸੀਂ ਹੁਣ ਪ੍ਰਧਾਨਾਂ ਨੂੰ ਵੀ ਬੇਨਤੀ ਕਰਾਂਗੇ ਵੀ ਜਾਗ ਕੇ ਅੱਖਾਂ ਖੋਲ੍ਹ ਕੇ ਕੋਈ ਵੀ ਦੇਖੋ, ਕੋਈ ਗੱਲ ਕਰਨੀ ਹੈ ਕੰਨਾਂ ਖੋਲ੍ਹ ਕੇ ਗੱਲ ਸੁਣੋ ਔਰ ਸਮਾਜ ਕੇ ਵਿੱਚ ਮਾ ਗੱਲ ਕਰੋ, ਸਮਾਜ ਕੇ ਗੈਲ ਲੱਗੋ, ਦੂਸਰੇ ਕੇ ਪੱਖ ਮਾ ਨਾ ਬੋਲੋ ਤਾਂ ਕਿ ਸਮਾਜ ਨੀਵਾਂ ਪੈ ਜੇ। ਉਹ ਅਗਰ ਜੇ ਨਾ ਲਗਾਉਂਦਾ, ਜਦੋਂ ਅਸੀਂ ਕਹਿ ਰਹੇ ਹਾਂ ਵੀ ਨਹੀਂ ਰੋਡ ਤੇ ਲਾਣਾ, ਉਹ ਫੇਰ ਉਹ ਬਾਈਪਾਸ ਪ੍ਰਧਾਨ ਨੂੰ ਵੀ ਕਰ ਜਾਂਦਾ, ਬਾਈਪਾਸ ਈਓ ਸਾਹਿਬ ਨੂੰ ਵੀ ਕਰ ਦਿੰਦਾ, ਬਾਈਪਾਸ ਸਾਡੇ ਪ੍ਰਧਾਨਾਂ ਨੂੰ ਵੀ ਕਰ ਜਾਂਦਾ। ਉਹ ਚੋਰੀ ਤੇ ਫੇਰ ਆਪਣਾ ਕੰਮ ਕਰਾਉਣ ਲੱਗ ਜਾਂਦਾ। ਉਹ ਕਹਿੰਦਾ ਵੀ ਮੈਨੂੰ ਕੋਈ ਵੀ ਡਰ ਦਬਾਅ ਨਹੀਂ ਹੈ। ਉਹ ਇਹ ਵੀ ਕਹਿੰਦਾ ਆ ਕਿ ਮੇਰਾ ਉੱਪਰ ਹੱਥ ਹੈਗਾ ਉਰੇ ਦੇ ਸ਼ਹਿਰ ਦਾ ਅਦਾਰਾਂ ਦਾ, ਸ਼ਹਿਰ ਦੇ ਮੁੱਖ ਬੰਦਿਆਂ ਦਾ ਹੱਥ ਆ ਵੀ ਤੇਰੀ ਬਦਲੀ ਨਹੀਂ ਹੋਣ ਦਿੰਦੇ ਅਸੀਂ, ਤੂੰ ਜੋ ਮਰਜ਼ੀ ਕਰ ਸਫਾਈ ਕਰਮਚਾਰੀਆਂ ਗੈਲ। ਅਸੀਂ ਤਾਂ ਸੇਫਟੀ ਦੇਖੋ ਅੱਜ ਵੀ ਰੋ ਰਹੇ ਆ ਔਰ ਅਸੀਂ ਇਸ ਜਿਹੜਾ ਇਹ ਵਿਵਾਦ ਖੜਾ ਹੋਇਆ, ਅੱਜ ਤੋਂ ਬਾਅਦ ਤੁਹਾਡੇ ਵੀਡੀਓ ਰਾਹੀਂ ਅਸੀਂ ਤੁਹਾਡੇ ਚੈਨਲ ਰਾਹੀਂ ਕਹਾਂਗੇ, ਅਗਰ ਜੇ ਸਾਨੂੰ ਕੋਈ ਵੀ ਸੇਫਟੀ ਨਾ ਮਿਲੀ, ਜਿਹੜੇ ਕੂੜੇ ਦੇ ਵਿੱਚ ਜਨਾਨੀਆਂ ਨੂੰ ਸਾਡੀ ਵਾੜਦੇ ਆ, ਉਹਨਾਂ ਦੇ ਉੱਪਰ ਧੱਫੜ ਪੈ ਗਏ, ਉਲਟੀਆਂ ਲੱਗ ਗਈਆਂ, ਜੇ ਉਹਨਾਂ ਨੂੰ ਵਾੜਿਆ ਔਰ ਜੇ ਸਫਾਈ ਦਾ ਕੰਮ ਰੋਡ ਦੇ ਉੱਪਰ ਲਏ, ਤਾਂ ਅਸੀਂ ਚੌਧਰੀ ਦਾ ਬੰਨ੍ਹ ਕੇ ਉਰੇ ਕੁਰਸੀ ਨਾਲ ਕਾਲਾ ਮੂੰਹ ਕਰਕੇ ਜੁੱਤੀਆਂ ਦਾ ਹਾਰ ਪਾ ਕੇ ਇਸਕਾ ਜਲੂਸ ਕੱਢਾਂਗੇ। ਜੋ ਸਾਡੇ ਤੋਂ ਹੋਏਗਾ ਹੋਏਗਾ। ਔਰ ਈਓ ਨੂੰ ਵੀ ਕਹਿ ਦੇਂਗੇ, ਚੈਲੰਜ ਲਿਖ ਕੇ ਦੇਂਗੇ, ਪ੍ਰਧਾਨ ਨੂੰ ਵੀ ਕਹਿ ਦੇਂਗੇ, ਜੇ ਸਾਡੇ ਸਮਾਜ ਗੈਲ, ਸਫਾਈ ਕਰਮਚਾਰੀ ਗੈਲ ਹੁੱਲੜਬਾਜ਼ੀ ਕਰੀ, ਸ਼ੋਸ਼ਣਬਾਜ਼ੀ ਕਰੀ, ਤਾਂ ਸਾਡੇ ਤੋਂ ਬੁਰਾ ਕੋਈ ਨਹੀਂ ਹੋਏਗਾ। ਇਹ ਵਾਲਮੀਕੀ ਸਮਾਜ ਦਾ ਵਰਦਾਨ ਹੋਏਗਾ ਤੁਹਾਨੂੰ ਔਰ ਸਮਾਜ ਦਾ ਇਹ ਐਲਾਨ ਹੋਏਗਾ ਵੀ ਇਹ ਤੁਹਾਨੂੰ ਨਾ ਕੁਰਸੀ ਤੇ ਬੈਠਣ ਦੇਂਗੇ, ਨਾ ਅਸੀਂ ਖੁਦ ਬੈਠेंगे ਜਦ ਤੱਕ ਸਾਡੇ ਗੈਲ ਇਨਸਾਫ ਨਹੀਂ ਹੁੰਦਾ।
ਦੂਜੇ ਪਾਸੇ ਜੇ ਗੱਲ ਕਰੀਏ ਨਗਰ ਕੌਂਸਲ ਦੇ ਇੰਸਪੈਕਟਰ ਦੀ, ਤਾਂ ਉਹਨਾਂ ਦੇ ਵੱਲੋਂ ਇਹ ਮੰਨਿਆ ਗਿਆ ਕਿ ਕੱਲ੍ਹ ਹੰਸਰਾਜ ਪਨਵਾੜੀ ਵੱਲੋਂ ਸਾਨੂੰ ਦੋ ਬੰਦਿਆਂ ਨੂੰ ਉਹਨਾਂ ਦੇ ਦਫ਼ਤਰ ਦੇ ਵਿੱਚ ਬੰਧਕ ਬਣਾ ਲਿਆ ਗਿਆ ਸੀ ਅਤੇ ਬਾਅਦ ਦੇ ਵਿੱਚ ਉਹਨਾਂ ਨੂੰ ਇਹ ਭਰੋਸਾ ਦਿੱਤਾ ਗਿਆ ਕਿ ਸੁਨੀਤਾ ਰਾਣੀ ਨੂੰ ਜਲਦ ਤੋਂ ਜਲਦ ਇਨਸਾਫ ਦਿਵਾਇਆ ਜਾਵੇਗਾ। ਇਸੇ ਗੱਲ ਨੂੰ ਲੈ ਕੇ ਉਹਨਾਂ ਨੂੰ ਛੱਡ ਦਿੱਤਾ ਗਿਆ ਸੀ। ਆਓ ਤੁਹਾਨੂੰ ਸੁਣਾਉਂਦੇ ਹਾਂ ਇਸ ਮੌਕੇ ਤੇ ਹੋਰ ਕੀ ਕੁਝ ਕਹਿਣਾ ਸੀ ਸੈਨੇਟਰੀ ਇੰਸਪੈਕਟਰ ਵਿਕਾਸ ਚੌਧਰੀ ਦਾ।
ਮਸਲਾ ਇਹ ਸੀ, ਜਿਹੜੇ ਇੱਕ ਸਾਡੇ ਸਫਾਈ ਸੇਵਕ ਦੀ ਡੈਥ ਹੋ ਗਈ ਸੀ ਐਕਸੀਡੈਂਟ ਦੌਰਾਨ, ਉਹਦੇ ਸਾਰੇ ਸ਼ਹਿਰ ਵਾਸੀ ਨੂੰ ਪਤਾ ਵੀ ਐਕਸੀਡੈਂਟ ਦੌਰਾਨ ਡੈਥ ਹੋ ਗਈ ਸੀ। ਸਾਡੇ ਦਫ਼ਤਰ ਵੱਲੋਂ ਵੀ ਅਤੇ ਮੇਰੇ ਵੱਲੋਂ ਵੀ, ਸਾਰਿਆਂ ਵੱਲੋਂ, ਪ੍ਰਧਾਨ ਜੀ ਵੱਲੋਂ, ਈਓ ਸਾਹਿਬ ਵੱਲੋਂ ਸਹਿਯੋਗ ਦਿੱਤਾ ਗਿਆ ਕੁੜੀ ਦੇ ਘਰਦਿਆਂ ਨੂੰ। ਠੇਕੇਦਾਰ ਵੱਲੋਂ ਨਾ ਤਾਂ 1 ਰੁਪਇਆ ਕੋਈ ਸਹਿਯੋਗ ਦਿੱਤਾ ਉਹਨੂੰ, ਨਾ ਉਹਦੇ ਕੋਈ ਪੈਨਸ਼ਨ ਦੇ ਫਾਰਮ ਹਾਲੇ ਤੱਕ ਪੂਰੇ ਕੀਤੇ ਨੇ ਉਹਨੇ। ਜਿਹੜੇ ਵੀ ਡਾਕੂਮੈਂਟਸ ਉਹਦੇ ਕੋਈ ਵੀ ਹਾਲੇ ਤੱਕ ਪੂਰੇ ਨਹੀਂ, ਨਾ ਉਹਨੂੰ ਬਕਾਇਆ ਮਿਲਿਆ ਹਾਲੇ ਤੱਕ। ਇਸ ਕਰਕੇ ਯੂਨੀਅਨ ਨੂੰ ਰੋਸ ਸੀ, ਇਸ ਕਰਕੇ ਉਹਨਾਂ ਠੇਕੇਦਾਰ ਨੂੰ ਫੜਿਆ ਜੀ। ਇਸ ਤਰ੍ਹਾਂ ਦੀ ਕੋਈ ਗੱਲ ਨਹੀਂ, ਇਹ ਹੰਸ ਮੈਂ ਹੀ ਦੱਸਿਆ ਸੀ ਵੀ ਭਾਈ ਆਪਣਾ ਜਿਹੜਾ ਤੁਹਾਡਾ ਕੋਈ ਕੰਮ ਨਹੀਂ ਹੋ ਰਿਹਾ। ਇੱਕ ਸਾਡੇ ਮਯੂਰ ਹੋਟਲ 'ਚ ਹਾਦਸਾ ਹੋਇਆ ਸੀ, ਉਸ ਦੇ ਪੇਮੈਂਟ ਪਲੱਸ ਉਹਨੂੰ ਪੈਨਸ਼ਨ ਮਿਲਣੀ ਸ਼ੁਰੂ ਹੋ ਗਈ ਹੈ। ਸਾਡੇ ਬਾਅਦ ਦੇ ਬਾਅਦ ਦਾ ਹਾਦਸਾ ਸੀ ਅਤੇ ਸਾਡੇ ਜਿਹੜੇ ਮੁਲਾਜ਼ਮ ਦੀ ਪੇਮੈਂਟ ਨਾ ਤਾਂ ਤੱਕ ਬਕਾਇਆ ਮਿਲਿਆ, ਨਾ ਉਹਨੂੰ ਪੈਨਸ਼ਨ ਲੱਗੀ ਹੈ। ਸਾਨੂੰ 2 ਘੰਟੇ ਤੱਕ ਬੰਧਕ ਬਣਾ ਕੇ ਰੱਖੇ ਤੇ 2 ਘੰਟੇ ਬਾਅਦ ਠੇਕੇਦਾਰ ਨੇ ਆਸ਼ਵਾਸਨ ਦਿੱਤਾ ਵੀ ਮੈਂ ਕੰਮ ਕਰਾ ਕੇ ਦਿਆਂਗਾ ਅਤੇ ਜਿਹੜਾ ਇਹਦਾ ਬਕਾਇਆ ਬਣਦਾ ਦਿਆਂਗਾ। ਠੇਕੇਦਾਰ ਨੇ ਕਿਹਾ ਵੀ ਮੈਂ ਆਪਣੀ ਯੋਗਤਾ ਅਨੁਸਾਰ ਕੁਝ ਨਾ ਕੁਝ ਦਿਆਂਗਾ ਉਹਦੇ ਪਰਿਵਾਰ ਨੂੰ। ਮੇਨ ਤਾਂ ਮੁੱਦਾ ਸੀ ਵੀ ਇਹ ਕਹਿੰਦੇ ਕੁਝ ਨਾ ਕੁਝ ਉਹਨੂੰ ਪਰਿਵਾਰ ਨੂੰ ਦਿਓ, ਗਰੀਬ ਆਦਮੀ ਹੈ। ਉਸ ਸੰਬੰਧੀ ਉਹਨੇ ਠੇਕੇਦਾਰ ਨੇ ਕਿਹਾ ਵੀ ਮੈਂ ਜਲਦੀ ਜਲਦੀ ਕੁਝ ਨਾ ਕੁਝ ਦਿਆਂਗਾ ਅਤੇ ਅਸੀਂ ਵੀ ਉਹਨੂੰ ਕਹਾਂਗੇ ਵੀ ਇਹਨੂੰ ਦਿੱਤਾ ਜਾਵੇ ਪੇਮੈਂਟ।
ਤੇ ਕੀ ਆਸ਼ਵਾਸਨ ਦਿਵਾਉਣਾ ਚਾਹੋਗੇ ਯੂਨੀਅਨ ਨੂੰ?
ਅਸੀਂ ਉਹਨੂੰ ਇਹ ਵਿਸ਼ਵਾਸ ਦਿਵਾਵਾਂਗੇ, ਅਸੀਂ ਮੁਲਾਜ਼ਮਾਂ ਨਾਲ ਹਾਂ, ਪਹਿਲਾਂ ਵੀ ਨਾਲ ਸੀ, ਜਦੋਂ ਇਹ ਦੁੱਖ ਦੀ ਘੜੀ ਆਈ ਸੀ, ਹਰ ਟਾਈਮ ਅਸੀਂ ਨਾਲ ਖੜ੍ਹੇ ਇਹਨਾਂ ਦੇ, ਕੋਈ ਦਿੱਕਤ ਦੀ ਗੱਲ ਨਹੀਂ।
News89 Punjab ਦੇ ਲਈ ਰਾਜਪੁਰਾ ਤੋਂ ਪੱਤਰਕਾਰ ਮੋਹਿਤ ਕੁਮਾਰ ਦੀ ਖਾਸ ਰਿਪੋਰਟ।
News89 Punjab, ਹਰ ਖਬਰ ਜਿਸ ਦਾ ਹੋਵੇ ਅਸਰ।